ਦਸੰਬਰ ਦਾ ਮਹੀਨਾ ਸੀ, ਠੰਡ ਸੀ ਅਤੇ ਕੁਝ ਹੀ ਦਿਨਾਂ ਬਾਅਦ ਨਵਾਂ ਸਾਲ ਚੜ੍ਹ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਕੋਲ ਇੱਕ ਜਾਣਕਾਰੀ ਪਹੁੰਚਦੀ ਹੈ ਕਿ ਇੱਥੇ ਮੁਹੰਮਦ ਸਲੀਮ ਨਾਮ ਦੇ ਬੰਦੇ ਦਾ ਕਤਲ ਹੋਇਆ। ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਪਤਾ ਲੱਗਿਆ ਕਿ ਇਸ ਦੇ ਪਿੱਛੇ ਕਿਸੇ ਕੁੜੀ ਦਾ ਹੱਥ ਹੈ। ਹੁਣ ਇਹ ਕੁੜੀ ਕੌਣ ਸੀ ਅਤੇ ਇਸ ਦਾ ਮੁਹੰਮਦ ਸਲੀਮ ਦੇ ਨਾਲ ਕੀ ਰਿਸ਼ਤਾ ਸੀ, ਕਿਉਂ ਉਸ ਦੇ ਵੱਲੋਂ ਇਸ ਮਾੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਸ ਨੂੰ ਲੈ ਕੇ ਹੁਣ ਇੱਕ ਇੱਕ ਕਰਕੇ ਸਾਰੀਆਂ ਪਰਤਾਂ ਖੁੱਲ੍ਹਣੀਆਂ ਸੀ। ਇਹ ਕੁੜੀ ਜਿਸ ਦੇ ਵੱਲੋਂ ਸਲੀਮ ਦੀ ਜਾਨ ਲਈ ਗਈ ਸੀ, ਇਸ ਦਾ ਨਾਮ ਸੀ ਸੋਨੀਆ ਅਤੇ ਇਹ ਇਸ ਦੀ ਘਰਵਾਲੀ ਸੀ। ਪਤੀ ਪਤਨੀ ਸੀ ਇਹ ਆਪਸ ਦੇ ਵਿੱਚ, ਪਰ ਅਣਬਣ ਹੋਣ ਦੇ ਕਾਰਨ ਇਹ ਪਤਨੀ ਆਪਣੇ ਪਤੀ ਤੋਂ ਅਲੱਗਾ ਹੋ ਗਈ ਸੀ, ਪਰ ਉਸ ਦੀ ਨਫ਼ਰਤ ਆਪਣੇ ਪਤੀ ਦੇ ਪ੍ਰਤੀ ਨਹੀਂ ਖਤਮ ਹੋਈ ਸੀ। ਦਰਅਸਲ ਇਹ ਕੁੜੀ ਜਿਸ ਦਾ ਨਾਮ ਸੋਨੀਆ ਸੀ, ਪੇਸ਼ੇ ਤੋਂ ਇੱਕ ਡਾਂਸਰ ਸੀ। ਕੁਝ ਸਮਾਂ ਪਹਿਲਾਂ ਇਹ ਦੁਬਈ ਚਲੀ ਗਈ ਸੀ ਅਤੇ ਉੱਥੇ ਜਾ ਕੇ ਵੀ ਇਹ ਆਪਣਾ ਨਾਚ ਗਾਣੇ ਦਾ ਹੀ ਕੰਮ ਕਰਦੀ ਸੀ, ਡਾਂਸਰ ਸੀ ਇਹ। ਫਿਰ ਉਸ ਤੋਂ ਬਾਅਦ ਇਸ ਦਾ ਇਹ ਪਤੀ ਜਿਸ ਦੇ ਨਾਲ ਇਹ ਦਾ ਤੀਜਾ ਵਿਆਹ ਸੀ। ਸੋਨੀਆ ਜੋ ਕਿ ਪਹਿਲਾਂ ਵੀ ਦੋ ਵਿਆਹ ਕਰਵਾ ਚੁੱਕੀ ਸੀ, ਤੀਸਰੇ ਵਿਆਹ ਤੀਸਰੇ ਵਿਆਹ ਦੇ ਵਿੱਚ ਜਦੋਂ ਮੁਹੰਮਦ ਸਲੀਮ ਦੇ ਨਾਲ ਇਸ ਦਾ ਵਿਆਹ ਹੋਇਆ ਤਾਂ ਅਣਬਣ ਹੋਈ, ਦੋਵੇਂ ਜਾਣੇ ਵੱਖ ਹੋ ਗਏ। ਪਰ ਹੁਣ ਪਤੀ ਚਾਹੁੰਦਾ ਸੀ ਕਿ ਉਸਦੀ ਇਹ ਪਤਨੀ ਉਸ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਵਿਆਹ ਨਾ ਕਰਵਾਵੇ ਔਰ ਚੌਥਾ ਵਿਆਹ ਨਾ ਕਰਵਾ ਲਵੇ। ਇਸੇ ਗੱਲ ਦੇ ਚਲਦੇ ਹੋਏ ਮੁਹੰਮਦ ਚਾਹੁੰਦਾ ਸੀ ਕਿ ਉਸਦੀ ਪਤਨੀ ਵਾਪਸ ਆ ਕੇ ਉਸ ਦੇ ਨਾਲ ਰਹੇ। ਬੱਚਾ ਵੀ ਸੀ ਸੋਨੀਆ ਦੇ ਕੋਲ ਅਤੇ ਹੁਣ ਮੁਹੰਮਦ ਸਲੀਮ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਣ ਲੱਗੀਆਂ ਆਪਣੀ ਇਸ ਪਤਨੀ ਨੂੰ ਕਿ ਜਾਂ ਤਾਂ ਉਹ ਵਾਪਸ ਆ ਕੇ ਉਹਦੇ ਨਾਲ ਰਹੇ, ਨਹੀਂ ਤਾਂ ਫਿਰ ਉਹ ਬੱਚੇ ਅਤੇ ਸੋਨੀਆ ਨੂੰ ਖਤਮ ਕਰ ਦੇਵੇਗਾ। ਇਸੇ ਗੱਲ ਤੇ ਚਲਦੇ ਹੋਏ ਹੁਣ ਸੋਨੀਆ ਦੇ ਵੱਲੋਂ ਪਲਾਨ ਬਣਾਇਆ ਜਾਂਦਾ ਹੈ, ਜਿਸ ਦੇ ਵਿੱਚ ਉਸਨੇ ਆਪਣੇ ਇੱਕ ਭਰਾ ਅਤੇ ਉਸਦੇ ਦੋਸਤ ਮਨਪ੍ਰੀਤ ਨੂੰ ਸ਼ਾਮਿਲ ਕੀਤਾ ਅਤੇ ਇਹਨਾਂ ਤਿੰਨਾਂ ਜਾਣਿਆਂ ਨੇ ਮਿਲ ਕੇ ਬੇਰਹਿਮੀ ਦੇ ਨਾਲ ਸਤਾਈ ਦਸੰਬਰ ਨੂੰ ਮਲੇਰਕੋਟਲਾ ਦੇ ਵਿੱਚ ਮੁਹੰਮਦ ਸਲੀਮ ਦੀ ਜਾਨ ਲੈ ਲਈ। ਪੁਲਿਸ ਦੇ ਵੱਲੋਂ ਜਦੋਂ ਮ੍ਰਿਤਕ ਦੇਹ ਨੂੰ ਦੇਖਿਆ ਗਿਆ ਤਾਂ ਦੇਖਣ ਤੋਂ ਇੰਜ ਲੱਗਦਾ ਸੀ ਕਿ ਇਸ ਬੰਦੇ ਨੂੰ ਕਿੰਨੀਆਂ ਹੀ ਗੋਲੀਆਂ ਮਾਰੀਆਂ ਹੋਣਗੀਆਂ, ਪਰ ਇਹ ਬਾਅਦ ਦੇ ਵਿੱਚ ਮੈਡੀਕਲ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਕਿਸੇ ਨੋਕੀਲੀ ਚੀਜ਼ ਦੇ ਨਾਲ ਗੋਲ-ਗੋਲ ਛੋਟੇ-ਛੋਟੇ ਛੇਦ ਕੀਤੇ ਹੋਏ ਸੀ ਔਰ ਇਹ ਇੰਨੇ ਜ਼ਿਆਦਾ ਸੀ ਕਿ ਪੁਲਿਸ ਨੂੰ ਇਹੀ ਲੱਗਿਆ ਕਿ ਬਾਰ-ਬਾਰ ਗੋਲੀਆਂ ਮਾਰੀਆਂ ਗਈਆਂ ਹੋਣਗੀਆਂ, ਪਰ ਇਹ ਨਹੀਂ ਪਤਾ ਸੀ ਕਿ ਇੱਕ ਨੋਕੀਲੀ ਚੀਜ਼ ਨੂੰ ਇੰਨੀ ਬੁਰੀ ਤਰ੍ਹਾਂ ਦੇ ਨਾਲ ਉਸਦੇ ਅੰਦਰ ਤੱਕ ਬਾਰ-ਬਾਰ ਖੋਭਿਆ ਗਿਆ ਅਤੇ ਉਦੋਂ ਤੱਕ ਖੋਭਿਆ ਗਿਆ ਜਦੋਂ ਤੱਕ ਕਿ ਉਹ ਸੰਤੁਸ਼ਟ ਨਹੀਂ ਹੋ ਗਏ ਕਿ ਮੁਹੰਮਦ ਦੀ ਜਾਨ ਜਾ ਚੁੱਕੀ ਹੈ। ਜਿਸ ਤੋਂ ਬਾਅਦ ਇਸ ਪਤੀ ਦੀ ਜਾਨ ਪਤਨੀ ਦੇ ਵੱਲੋਂ ਲਈ ਗਈ। ਪੁਲਿਸ ਦੇ ਸਾਹਮਣੇ ਸਾਰਾ ਖੁਲਾਸਾ ਹੋਇਆ ਅਤੇ ਪਤਨੀ ਦਾ ਕਹਿਣਾ ਸੀ ਕਿ ਮੈਂ ਇਸੇ ਡਰ ਦੇ ਵਿੱਚ ਆਪਣੇ ਪਤੀ ਨੂੰ ਖਤਮ ਕੀਤਾ ਕਿ ਉਹ ਮੈਨੂੰ ਹੁਣ ਧਮਕੀਆਂ ਦੇਣ ਲੱਗ ਪਿਆ ਸੀ ਕਿ ਮੈਂ ਤੈਨੂੰ ਅਤੇ ਤੇਰੇ ਬੱਚੇ ਨੂੰ ਮਾਰ ਦੇਵਾਂਗਾ, ਨਹੀਂ ਤਾਂ ਮੇਰੇ ਨਾਲ ਆ ਕੇ ਰਹਿ। ਇਸ ਦੇ ਵਿੱਚ ਉਸ ਸਮੇਂ ਕੀ ਕੁਝ ਸਾਹਮਣੇ ਆਇਆ ਸੀ ਜਾਣਦੇ ਹਾਂ, ਜਿੱਥੇ ਇੱਕ ਡਾਂਸਰ ਪਤਨੀ ਦੇ ਵੱਲੋਂ ਆਪਣੇ ਹੀ ਸਾਬਕਾ ਪਤੀ ਦੀ ਜਾਨ ਲਈ।
ਤਰੀਕ ਨੂੰ ਇੱਕ ਮੁਹੰਮਦ ਸਲੀਮ ਨਾਂ ਦੇ ਲੜਕੇ ਦਾ ਮਰਡਰ ਹੋਇਆ ਸੀ ਮਲੇਰਕੋਟਲੇ, ਥਾਣਾ ਸੰਦੌੜ 'ਚ ਪੈਂਦਾ, ਤੇ ਉਹ ਮਰਡਰ ਹੋਣ ਤੋਂ ਬਾਅਦ ਜਿਸ ਬੰਦੇ ਤੇ ਸ਼ੱਕ ਜ਼ਾਹਰ ਕੀਤਾ ਸੀਗਾ ਵੀ ਫਲਾਨੇ ਬੰਦੇ ਨੇ ਮਾਰਿਆ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਪਤਾ ਪਾਇਆ ਗਿਆ ਕਿ ਇਹਦੇ ਇਹਦਾ ਜਿਹੜਾ ਮਰਡਰ ਹੈ, ਸੋਨੀਆ ਨਾਂ ਦੀ ਲੜਕੀ ਨੇ, ਜੋ ਕਿ ਕਿੱਤੇ ਵਜੋਂ ਐਜ਼ ਏ ਡਾਂਸਰ ਦਾ ਕੰਮ ਕਰਦੀ ਹੈ ਤੇ ਕਰੀਬ ਦੋ ਕੁ ਸਾਲ ਪਹਿਲਾਂ ਜਿਹੜੇ ਕਈ ਮਹੀਨੇ ਦੁਬਈ ਦੇ ਵਿੱਚ ਵੀ ਬਤੌਰ ਡਾਂਸਰ ਦੇ ਤੌਰ ਤੇ ਰਹਿੰਦੀ ਰਹੀ ਹੈ। ਉਹਨੇ ਆਪਦੇ ਭਰਾ ਬੂਟਾ ਖਾਂ ਤੇ ਨਾਲ ਮਨਪ੍ਰੀਤ ਨਾਂ ਦੇ ਲੜਕੇ ਨੂੰ ਲੈ ਕੇ ਇਹਨਾਂ ਨੂੰ ਮਰਡਰ ਕੀਤਾ ਸੀ। ਮਰਡਰ ਦਾ ਮੁੱਖ ਕਾਰਨ ਇਹ ਹੈ ਵੀ ਜਿਹੜੀ ਸੋਨੀਆ ਦੀ ਇਹ ਤੀਜੀ ਸ਼ਾਦੀ ਸੀਗੀ ਜਿਹੜੀ ਮੁਹੰਮਦ ਸਲੀਮ ਦੇ ਨਾਲ, ਤੇ ਮੁਹੰਮਦ ਸਲੀਮ ਦੇ ਨਾਲ ਹੁਣ ਇਹਨਾਂ ਦੀ ਆਪਸ 'ਚ ਅਣਬਣ ਹੋ ਗਈ ਸੀ, ਵੱਖ-ਵੱਖ ਰਹਿੰਦੇ ਸੀ। ਤੇ ਮੁਹੰਮਦ ਸਲੀਮ ਇਹਨੂੰ ਇਹ ਕਹਿ ਰਿਹਾ ਸੀ ਵੀ ਸੋਨੀਆ ਨੂੰ ਤੂੰ ਵਾਪਸ ਆ ਕੇ ਮੇਰੇ ਨਾਲ ਰਹਿ, ਤੇ ਨਹੀਂ ਤਾਂ ਤੈਨੂੰ ਵੀ ਮਾਰੂੰਗਾ ਤੇ ਨਾਲ ਤੇਰੇ ਬੱਚੇ ਨੂੰ ਵੀ ਮਾਰੂੰਗਾ। ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ ਵੀ ਇਹਨੇ ਇਹ ਕਿਹਾ ਵੀ ਮੈਂ ਇਸ ਕਰਕੇ ਵੀ ਇਹਨੂੰ ਮੁਹੰਮਦ ਸਲੀਮ ਦਾ ਵੀ ਇਹ ਵਾਪਸ ਇਹਦੇ ਨਾਲ ਆ ਕੇ ਰਹਿਣਾ ਨਹੀਂ ਚਾਹੁੰਦੀ ਸੀ, ਤੇ ਇਹਨੇ ਇਹਦਾ ਕਤਲ ਕਰ ਲਿਆ ਆਪਦੇ ਬ੍ਰਦਰ ਦੀ ਇਮਦਾਦ ਲਈ ਤੇ ਨਾਲ ਉਹਦੇ ਬ੍ਰਦਰ ਦੇ ਦੋਸਤ ਦੀ ਇਮਦਾਦ ਲਈ। ਇਹਦਾ ਬ੍ਰਦਰ ਜਿਹੜਾ ਹੈਗਾ ਬੂਟਾ ਖਾਂ ਤੇ ਨਾਲ ਮਨਪ੍ਰੀਤ ਹੈ, ਇਹ ਆਪਸ ਦੇ ਵਿੱਚ ਕਬੂਤਰਬਾਜੀ ਦਾ ਸ਼ੌਂਕ ਰੱਖਦੇ ਸੀ, ਜਿਹੜੇ ਕਿ ਸੱਚਮੁੱਚ ਕਬੂਤਰ ਉਡਾ ਕੇ ਤੇ ਉਹਨਾਂ ਦੀਆਂ ਰੇਸਾਂ ਕਰਾਉਂਦੇ ਹੁੰਦੇ ਸੀ। ਤੇ ਇਹਨਾਂ ਨੇ ਪਲਾਨ ਜਿਹੜਾ ਕਰਕੇ ਤੇ ਮਰਡਰ ਜਿਹੜਾ ਸੂਏ ਦੇ ਨਾਲ ਕਈ ਵਾਰ ਸੂਏ ਦੇ ਕੀਤੇ। ਇਨੀਸ਼ੀਅਲ ਜਦੋਂ ਡੈੱਡ ਬੋਡੀ ਮਿਲੀ ਸੀ ਤਾਂ ਉਦੋਂ ਵੀ ਇਹ ਸਾਨੂੰ ਇਹ ਇਹ ਸੀ ਸ਼ਾਇਦ ਇਹਨਾਂ ਦੇ ਗਨ ਸ਼ਾਟ ਹੋਇਆ, ਵੀ ਇੰਨੀਆਂ ਨਿੱਕੀਆਂ ਨਿੱਕੀਆਂ ਮੋਰੀਆਂ ਸੀ ਵੀ ਕੋਈ ਗਨ ਸ਼ਾਟ ਨਾ ਹੋਇਆ, ਪਰ ਪੜਤਾਲ ਦੌਰਾਨ ਤੇ ਪੋਸਟਮਾਰਟਮ ਦੌਰਾਨ ਆਇਆ ਵੀ ਇਹ ਸੂਏ ਨਾਲ ਕਤਲ ਕੀਤਾ ਗਿਆ। ਅਸੀਂ ਵੈਪਨ ਆਫ ਆਫੈਂਸ ਜਿਹੜਾ ਉਹ ਸੂਆ ਉਹ ਰਿਕਵਰ ਕਰ ਲਿਆ ਤੇ ਤਿੰਨੇ ਜਾਣੇ ਜਿਹੜੇ ਕਾਤਲ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਪੁਲਿਸ ਦੇ ਵੱਲੋਂ ਜਦੋਂ ਇੱਕ ਕਤਲ ਦਾ ਗਿਆ ਨਹੀਂ, ਸਗੋਂ ਕੁਝ ਹੋਰ ਜਾਣਿਆਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਹੌਲੀ-ਹੌਲੀ ਕਰਕੇ ਇਹ ਸਾਰੀ ਘਟਨਾ ਕਿਵੇਂ ਵਾਪਰੀ ਸੀ ਜਾਣਦੇ ਹਾਂ। ਇਸ ਪੂਰੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਦੁਬਈ ਤੋਂ ਪਰਤੀ ਇੱਕ ਡਾਂਸਰ ਸਮੇਤ ਤਿੰਨ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਠਾਈ ਦਸੰਬਰ ਨੂੰ ਪੁਲਿਸ ਨੂੰ ਮਲੇਰਕੋਟਲਾ ਨੇੜੇ ਡਰੇਨ ਦੇ ਵਿੱਚੋਂ ਇੱਕ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ ਤੇ ਇਸ ਦੀ ਪਛਾਣ ਸਲੀਮ ਦੇ ਵਜੋਂ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇਲਜ਼ਾਮ ਹੇਠ ਪੁਲਿਸ ਨੇ ਮ੍ਰਿਤਕ ਦੀ ਸਾਬਕਾ ਪਤਨੀ ਅਤੇ ਉਸ ਦੇ ਭਰਾ ਤੇ ਇੱਕ ਦੋਸਤ ਨੂੰ ਹਿਰਾਸਤ ਦੇ ਵਿੱਚ ਲਿਆ। ਸੰਗਰੂਰ ਦੇ ਪੁਲਿਸ ਕਪਤਾਨ ਮਨਦੀਪ ਸਿੰਘ ਸਿੱਧੂ ਨੇ ਇਹ ਦੱਸਿਆ ਸੀ ਕਿ ਮੁਲਜ਼ਮਾਂ ਨੇ ਆਪਣਾ ਗੁਨਾਹ ਕਬੂਲ ਕਰ ਲਿਆ। ਪੁਲਿਸ ਦੇ ਮੁਤਾਬਕ ਮ੍ਰਿਤਕ ਦੀ ਸਾਬਕਾ ਪਤਨੀ ਸੋਨੀਆ, ਜੋ ਕਿ ਪੇਸ਼ੇ ਵਜੋਂ ਡਾਂਸਰ ਹੈ, ਉਸ ਨੇ ਹੀ ਆਪਣੇ ਭਰਾ ਬੂਟਾ ਖਾਨਾ ਤੇ ਦੋਸਤ ਮਨਪ੍ਰੀਤ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰ ਦਿੱਤਾ ਸੀ। ਮੁਲਜ਼ਮਾਂ ਨੇ ਮ੍ਰਿਤਕ ਸਲੀਮ ਨੂੰ ਸਤਾਈ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਪਹਿਲਾਂ ਨਸ਼ੇ ਕਰਵਾਇਆ ਅਤੇ ਫਿਰ ਛਾਤੀ ਦੇ ਵਿੱਚ ਸੂਏ ਮਾਰ ਕੇ ਉਸ ਨੂੰ ਖਤਮ ਕੀਤਾ। ਬਾਅਦ ਦੇ ਵਿੱਚ ਸਲੀਮ ਨੂੰ ਡਰੇਨ ਦੇ ਵਿੱਚ ਉਹ ਸੁੱਟ ਆਏ ਸਨ ਅਤੇ ਅਗਲੇ ਹੀ ਦਿਨ ਪੁਲਿਸ ਨੇ ਇਸ ਦੀ ਮ੍ਰਿਤਕ ਦੇਹ ਬਰਾਮਦ ਕਰ ਲਈ ਸੀ। ਮਲੇਰਕੋਟਲਾ ਦੇ ਐਸਪੀ ਰਾਜਕੁਮਾਰ ਦੀ ਅਗਵਾਈ ਦੇ ਵਿੱਚ ਬਣੀ ਵਿਸ਼ੇਸ਼ ਜਾਂਚ ਟੀਮ ਨੇ ਇਹ ਸਾਰਾ ਮਾਮਲਾ ਸੁਲਝਾਇਆ ਸੀ। ਪੁਲਿਸ ਨੇ ਤਿੰਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਇਸ ਦੇ ਵਿੱਚ ਵਰਤਿਆ ਹੋਇਆ ਹਥਿਆਰ ਵੀ ਪੁਲਿਸ ਦੇ ਕੋਲ ਪਹੁੰਚ ਚੁੱਕਿਆ।
ਸੋਨੀਆ ਨੇ ਦੱਸਿਆ ਸੀ ਕਿ ਉਹ ਆਪਣੇ ਪਤੀ ਤੋਂ ਵੱਖ ਬਰਨਾਲਾ ਦੇ ਵਿੱਚ ਰਹਿੰਦੀ ਸੀ। ਪਿਛਲੇ ਸਾਲ ਕੁਝ ਮਹੀਨੇ ਦੁਬਈ ਦੇ ਵਿੱਚ ਵੀ ਲਗਾ ਕੇ ਆਈ ਤੇ ਉਸਨੇ ਆਪਣੇ ਪਤੀ ਦੇ ਇਲਜ਼ਾਮ ਲਾਏ ਕਿ ਉਹ ਉਸ ਨੂੰ ਨਸ਼ੇ ਦੇ ਟੀਕੇ ਲਾ ਕੇ ਕਲਕੱਤਾ ਅਤੇ ਦਿੱਲੀ ਵੇਚਣ ਦੀ ਕੋਸ਼ਿਸ਼ ਕਰ ਚੁੱਕਾ ਹੈ ਅਤੇ ਉਹ ਉਸ ਨੂੰ ਅਤੇ ਬੱਚਿਆਂ ਨੂੰ ਹੋਰ ਨੁਕਸਾਨ ਨਾ ਪਹੁੰਚਾ ਸਕੇ, ਜਿਸ ਤੇ ਚਲਦੇ ਹੋਏ ਉਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਮੁੱਢਲੀ ਤਫਤੀਸ਼ ਦੇ ਵਿੱਚ ਇਹ ਸਭ ਕੁਝ ਸਾਹਮਣੇ ਆਇਆ ਸੀ।